ਵੀਰੋ, ਅਜ ਸਾਡੇ ਮਾਣ, ਸਾਡੇ ਪਿਆਰੇ BABBU MAAN, ਸਾਡੀ ਜਿੰਦ, ਸਾਡੀ ਜਾਨ, ਸਾਡਾ ਦੀਨ, ਸਾਡਾ ਈਮਾਨ, ਸਾਡਾ ਸਭ ਕੁਝ, ਸਾਡਾ ਰੱਬ, ਸਾਡਾ ਭਗਵਾਨ, ਸਾਡਾ ਸ਼ੇਰ BABBU MAAN ਦਾ ਜਨਮ ਦਿਨ ਆ ਤੇ happy birthday to you Babbu Maan. ਚੜ੍ਹਾਈ ਹੋਵੇ ਤੇ BABBU MAAN ਵਰਗੀ। ਦੱਸਦੇ ਆ ਵੀ ਪੰਜਾਬ ਦੀ ਸਰਕਾਰ ਕੋਈ ਵੀ ਕੰਮ ਕਰਦੀ ਆ ਨਾ, ਤੇ BABBU MAAN ਕੋਲ ਪੁੱਛ ਕੇ ਕਰਦੀ ਆ। ਤੇ ਦਿੱਲੀ ਸਰਕਾਰ ਵੀ ਸਲਾਹ ਜ਼ਰੂਰ ਲੈਂਦੀ ਆ BABBU MAAN ਕੋਲ ਵੀ ਕੋਈ ਵੀ ਕੰਮ ਹੋਵੇ ਤੇ ਜ਼ਰੂਰ ਪੁੱਛਦੇ ਆ ਵੀ ਆਹ ਕੀਤਾ ਜਾਵੇ ਕਿ ਨਾ। ਮੈਨੂੰ ਤੇ ਇੱਥੇ ਤੱਕ ਵੀ ਪਤਾ ਲੱਗਾ ਇਹ ਵੀ ਕਈ ਕੰਮ ਤਾਂ CIA ਵਾਲੇ ਵੀ ਅਮਰੀਕਾ ਵਾਲੇ ਪੁੱਛ ਕੇ ਕਰਦੇ ਆ ਵੀ ਆਹ ਕਰ ਲਈਏ ਕਿ ਨਾ ਕਰ ਲਈਏ। ਇਹ ਸਾਡੇ ਉਸਤਾਦ ਦਾ ਰੁਤਬਾ ਆ। ਵੀਰੋ, ਜਦੋਂ ਹਜ਼ਾਰਾਂ ਸਾਲਾਂ ਦਾ ਇਤਿਹਾਸ ਲਿਖਿਆ ਜਾਊਗਾ ਨਾ, ਤੇ ਮਾਈਕਲ ਜੈਕਸਨ ਦਾ ਨੰਬਰ ਤੀਜੇ ਨੰਬਰ ਤੇ ਆਊਗਾ ਤੇ ਪਹਿਲੇ ਨੰਬਰ ਤੇ ਆਊਗਾ ਸਾਡੇ ਉਸਤਾਦ BABBU MAAN ਦਾ, ਤੇ ਦੂਜੇ ਨੰਬਰ ਤੇ ਵੀ ਸਾਡੇ ਉਸਤਾਦ BABBU MAAN ਦਾ ਹੀ ਨੰਬਰ ਆਊਗਾ। ਉਹ ਸੂਫੀ ਸੰਤਾਂ ਵਾਲੀ ਗਾਇਕੀ, ਕੋਇਲ ਵਾਲੀ ਆਵਾਜ਼ ਤੇ ਲੋਕਾਂ ਨੂੰ ਮਨ ਮੁਗਧ ਕਰਕੇ ਰੱਖਤਾ BABBU MAAN ਜੀ ਨੇ ਵੀਰੋ, ਮਨ ਮੁਗਧ ਕਰਕੇ ਰੱਖਤਾ। ਉਹਨਾਂ ਦੇ ਫੈਨ ਉਹਨਾਂ ਨੂੰ ਕਿੱਦਾਂ ਦਿਲੋਂ, ਕਿੱਦਾਂ ਉਹਨਾਂ ਨੂੰ ਪਿਆਰ ਕਰਦੇ ਆ। ਇੱਕ ਫੈਨ ਦੀ ਕਹਾਣੀ ਮੈਂ ਸੁਣੀ, ਕਹਿੰਦੇ ਵੀ ਇੱਕ ਫੈਨ ਨੂੰ BABBU MAAN ਤੇ ਇੰਨਾ ਵਿਸ਼ਵਾਸ ਸੀ, ਉਹ ਕਹਿੰਦਾ ਕਿ ਮੈਂ BABBU MAAN ਦਾ ਨਾਂ ਲੈ ਕੇ ਖੂਹ ਛਾਲ ਮਾਰ ਦੇਣੀ, ਆਪੇ ਮੈਨੂੰ BABBU MAAN ਨੇ ਬਚਾ ਲੈਣਾ। ਤੇ ਬਹੁਤ ਲੋਕਾਂ ਕਿਹਾ ਵੀ ਤੈਨੂੰ BABBU MAAN ਕਿੱਦਾਂ ਬਚਾਊ, ਕਿੱਦਾਂ ਬਚਾਊ? ਉਹਨੂੰ ਇੰਨਾ ਵਿਸ਼ਵਾਸ ਸੀ ਕਿ BABBU MAAN ਉਹਨੂੰ ਬਚਾਊ ਹੀ ਬਚਾਊ। ਕਹਿੰਦੇ ਉਹਨੇ ਫਿਰ ਇੱਕ ਦਿਨ ਖੂਹ ਛਾਲ ਮਾਰਤੀ ਤੇ ਸੱਚੀ BABBU MAAN ਨੇ ਬਚਾ ਲਿਆ। ਹੁਣ ਬਚਾਇਆ ਕਿਵੇਂ? ਉਹ ਜਿਹੜੇ ਖੂਹ 'ਚ ਉਹਨੇ ਛਾਲ ਮਾਰੀ ਸੀ ਨਾ, BABBU MAAN 2 ਦਿਨ ਪਹਿਲਾਂ ਹੀ ਜਾ ਕੇ 2 ਦਿਨ ਉਸ ਖੂਹ 'ਚ ਬਹਿ ਗਿਆ ਸੀ ਵੀ ਮੇਰੇ ਇੱਥੇ ਕਿਸੇ ਭਗਤ ਨੇ ਛਾਲ ਮਾਰਨੀ ਆ, ਤੇ ਜਿਵੇਂ ਉਹਨੇ ਛਾਲ ਮਾਰੀ, BABBU MAAN ਨੇ ਗੋਦੀ 'ਚ ਲੈ ਕੇ ਤੇ ਚੱਕ ਕੇ ਬਾਹਰ ਲੈ ਆਂਦਾ। ਸਾਰੇ ਫੈਨ ਖੁਸ਼ ਹੋ ਗਏ ਵੀ ਰੱਬ ਹੋਵੇ ਤੇ ਇਹੋ ਜਿਹਾ ਜਿਹੜਾ ਮਰਦਿਆਂ ਨੂੰ ਬਚਾਉਂਦਾ ਹੋਵੇ। ਭਾਈ, ਅਸੀਂ ਪਿਆਰ ਕਰਦੇ ਹਾਂ ਦਿਲੋਂ BABBU MAAN ਨੂੰ। ਸਾਡੀ ਜਿੰਦ ਜਿੰਦ BABBU MAAN, ਸਾਡੀ ਜਾਨ ਜਾਨ BABBU MAAN, ਸਾਡਾ ਦੀਨ ਦੀਨ BABBU MAAN, ਸਾਡਾ ਈਮਾਨ ਈਮਾਨ BABBU MAAN, ਸਾਡਾ ਰੱਬ ਰੱਬ BABBU MAAN, ਸਾਡਾ ਭਗਵਾਨ ਭਗਵਾਨ BABBU MAAN। BABBU MAAN ਜ਼ਿੰਦਾਬਾਦ, BABBU MAAN ਜ਼ਿੰਦਾਬਾਦ।